ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਫਾਮੜਾ ਰੋਡ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦਿਖਾ ਰਹੇ ਹਾਂ। ਜਿਹੜਾ 30 ਤੋਂ 35 ਫੁੱਟ ਦਾ ਰੋਡ ਹੈ, ਉਹ ਇਸ ਟਾਈਮ 10 ਤੋਂ 12 ਫੁੱਟ ਦਾ ਰਹਿ ਜਾਂਦਾ ਹੈ, ਕਿਉਂਕਿ ਦੋਨੋਂ ਸਾਈਡ ਜਿਹੜੀ ਇਲੀਗਲਸ ਕਬਜ਼ੇ ਨੇ ਉਹ ਸਾਰੇ ਪਾਸੇ ਹੁੰਦੇ ਨੇ। ਰੇੜੀਆਂ ਤੁਸੀਂ ਦੇਖ ਸਕਦੇ ਹੋ ਰੋਡ ਦੇ ਉੱਪਰ ਹੀ ਲੱਗੀਆਂ ਹੋਈਆਂ ਨੇ ਤੇ ਲੋਕ ਆਪਣਾ ਕਾਰੋਬਾਰ ਕਰ ਰਹੇ ਨੇ, ਲੇਕਿਨ ਜਿਹੜੇ ਲੋਕ ਨੇ ਉਹ ਲਗਾਤਾਰ ਪਰੇਸ਼ਾਨ ਹੁੰਦੇ ਹੋਣਗੇ। ਦੇਖ ਸਕਦੇ ਹੋ ਦਿੱਲੀ ਦੇ ਸਦਰ ਬਾਜ਼ਾਰ ਤੋਂ ਵੀ ਜ਼ਿਆਦਾ ਭੀੜ ਜਿਹੜੀ ਇੱਥੇ ਦੇਖਣ ਨੂੰ ਮਿਲਦੀ ਹੈ। ਸੜਕਾਂ ਤੇ ਰੇੜੀਆਂ ਲੱਗੀਆਂ, ਸੜਕਾਂ ਤੇ ਕਾਰੋਬਾਰ ਹੋ ਰਹੇ ਨੇ, ਲੇਕਿਨ ਕੋਈ ਪਰੇਸ਼ਾਨ ਹੁੰਦਾ ਹੈ ਤਾਂ ਹੁੰਦਾ ਰਹੇ। ਇਹ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਸਾਹਮਣੇ ਤੱਕ ਦੀਆਂ ਤਸਵੀਰਾਂ ਨੇ। ਸਾਰੇ ਪਾਸੇ ਜਿਹੜਾ ਰੋਡ ਹੈ ਦੋਨੋਂ ਸਾਈਡ ਤੋਂ ਬਲੌਕ ਹੈ। ਥੋੜੀ ਕੁ ਅੱਗੇ ਜਾ ਕੇ ਗੱਲ ਕਰੀਏ, ਸਤਸੰਗ ਘਰ ਕੋਲੇ ਜਿਹੜੀ ਇੱਕ ਈ ਰਿਕਸ਼ਾ ਸਟੈਂਡ ਵੀ ਬਣਾ ਦਿੱਤਾ ਗਿਆ। ਈ ਰਿਕਸ਼ਾ ਦੇ ਵਿੱਚ ਵੀ ਜਿਹੜੇ ਈ ਰਿਕਸ਼ਾ ਕਰਕੇ ਵੀ ਲੋਕ ਬਹੁਤ ਪਰੇਸ਼ਾਨ ਹੁੰਦੇ, ਕਈ ਕਈ ਘੰਟੇ ਜਿਹੜੀ ਹੈ ਜਾਮ ਲੱਗੇ ਰਹਿੰਦੇ ਨੇ। ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਲਾਈਵ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਕਰਦੇ ਰਹੋ। ਵਾਰਡ ਨੰਬਰ 2 ਦੀ ਗੱਲ ਕਰੀਏ ਤਾਂ ਇਹ ਰੋਡ ਸਭ ਤੋਂ ਕੰਜਸਟਡ ਰੋਡ ਹੈ। ਇੱਥੇ ਜਿਹੜਾ ਬਿਜ਼ਨਸ ਹੈ ਤੁਸੀਂ ਦੇਖ ਸਕਦੇ ਹੋ ਜ਼ਿਆਦਾਤਰ ਸੜਕਾਂ ਤੇ ਹੀ ਹੁੰਦਾ ਹੈ ਤੇ ਲੋਕ ਆਪਣਾ ਕਾਰੋਬਾਰ ਜ਼ਿਆਦਾ ਸੜਕਾਂ ਤੇ ਹੀ ਕਰ ਰਹੇ ਨੇ। ਕਾਫੀ ਦੂਰ ਤੱਕ ਜਿੱਥੇ ਤੱਕ ਤੁਹਾਡੀ ਨਜ਼ਰ ਜਾਏਗੀ ਉਸੇ ਦੋਨੋਂ ਸਾਈਡ ਜਿਹੜੇ ਹੈ ਇਲੀਗਲ ਕਬਜ਼ੇ ਨੇ, ਲੇਕਿਨ ਕਾਰਪੋਰੇਸ਼ਨ ਤਹਿ ਬਜ਼ਾਰੀ ਜਿਹੜੀ ਹੈ ਉਹਦਾ ਇੱਧਰ ਧਿਆਨ ਕਦੇ ਨਹੀਂ ਪਿਆ। ਅੱਜ ਤੱਕ ਕਦੇ ਉਹਨਾਂ ਨੇ ਇੱਥੇ ਲੋਕਾਂ ਨੂੰ ਰਾਹਤ ਦੇਣ ਲਈ ਕੋਈ ਵੀ ਜਿਹੜੀ ਕਾਰਵਾਈ ਆ ਉਹ ਨਹੀਂ ਕੀਤੀ ਹੈ। ਦੇਖ ਸਕਦੇ ਹੋ ਵਾਰਡ ਨੰਬਰ 2 ਦੀਆਂ ਤਸਵੀਰਾਂ ਨੇ, ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦਿਖਾ ਰਹੇ ਹਾਂ। ਕਾਫੀ ਦੂਰ ਤੱਕ ਦਾ ਏਰੀਆ ਅਸੀਂ ਕਵਰ ਕਰਕੇ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਨਾਲ ਇੱਥੇ ਦੋਨੋਂ ਸਾਈਡਾਂ ਜਿਹੜੀਆਂ ਉਹ ਕਬਜ਼ਾਈਆਂ ਗਈਆਂ ਨੇ। ਰੇੜੀਆਂ ਜਿਹੜੀਆਂ ਨੇ ਦੁਕਾਨਾਂ ਤੋਂ 10-10, 8-8 ਫੁੱਟ ਜਿਹੜੀਆਂ ਬਾਹਰ ਲੱਗੀਆਂ ਹੋਈਆਂ ਨੇ ਤੇ ਲੋਕ ਜਿਹੜੇ ਨੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਪਰੇਸ਼ਾਨ ਹੁੰਦੇ ਨਿਕਲਦੇ ਨੇ। ਕੋਈ ਟਾਈਮ ਹੁੰਦਾ ਜਦੋਂ ਇੱਥੇ ਡੇਢ ਡੇਢ ਦੋ ਦੋ ਘੰਟਾ ਲੋਕ ਜਾਮ ਦੇ ਵਿੱਚ ਫਸੇ ਰਹਿੰਦੇ ਆ। ਜੇਕਰ ਇੱਕ ਵੀ ਕਾਰ ਇੱਥੇ ਆ ਜਾਵੇ ਤੇ ਸੋਚੋ ਉਸ ਨੂੰ ਲੰਘਣ ਲਈ ਕਿੰਨਾ ਕੁ ਟਾਈਮ ਜਿਹੜਾ ਉਹ ਲੱਗੇਗਾ। ਦੇਖ ਸਕਦੇ ਹੋ ਇਹ ਲਾਈਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦਿਖਾ ਰਹੇ ਹਾਂ। ਰੋਡ ਦੇ ਦੋਨੋਂ ਸਾਈਡ ਜਿਹੜੇ ਇਲੀਗਲ ਕਬਜ਼ੇ ਨੇ, ਇੱਥੇ ਨਾ ਤਾਂ ਕਾਰਪੋਰੇਸ਼ਨ ਦਾ ਕੋਈ ਮੁਲਾਜ਼ਮ ਗੱਲਬਾਤ ਕਰਦਾ ਹੈ, ਨਾ ਹੀ ਤਹਿ ਬਜ਼ਾਰੀ ਕਦੇ ਇੱਥੇ ਪਹੁੰਚਦੀ ਹੈ। ਤਕਰੀਬਨ ਸਾਰਾ ਕਾਰੋਬਾਰ ਜਿਹੜਾ ਉਹ ਸੜਕ ਤੇ ਹੁੰਦਾ ਹੈ। ਸੜਕ ਦੇ ਵਿੱਚ ਵਹੀਕਲ ਖੜੇ ਹੁੰਦੇ ਨੇ, ਪਾਰਕਿੰਗ ਕਿਸੇ ਕੋਲ ਨਹੀਂ ਹੈ। 4 ਤੋਂ 5-5 ਫੁੱਟ, 6-6 ਫੁੱਟ ਤੱਕ ਜਿਹੜੇ ਨਜਾਇਜ਼ ਕਬਜ਼ੇ ਸੜਕ ਤੇ ਕੀਤੇ ਗਏ ਨੇ। ਮੇਅਰ ਸਾਹਿਬ ਵੀ ਇੱਧਰ ਕੋਈ ਧਿਆਨ ਨਹੀਂ ਦਿੰਦੇ, ਕੌਂਸਲਰ ਜਿਹੜੇ ਆ ਉਹ ਸ਼ਾਇਦ ਉਹਨਾਂ ਨੂੰ ਵੀ ਇਸ ਚੀਜ਼ ਦੀ ਖਬਰ ਨਾ ਹੋਵੇ, ਸ਼ਾਇਦ ਇੱਧਰ ਕਦਰ ਆਉਂਦੇ ਨਾ ਹੋਣ। ਦੇਖ ਸਕਦੇ ਹੋ ਕਿਸ ਤਰੀਕੇ ਨਾਲ ਇਹ ਇਲੀਗਲ ਕਬਜ਼ੇ ਨੇ। ਦੁਕਾਨਾਂ ਦੇ ਬਾਹਰ ਜਿਹੜਾ ਸਮਾਨ ਰੱਖਿਆ ਗਿਆ, ਕਾਫੀ ਕਾਫੀ ਸਮਾਨ 4-4 ਫੁੱਟ, 5-5 ਫੁੱਟ ਜਿਹੜੀ ਕੁਰਸੀਆਂ ਵਗੈਰਾ ਐਂਡ ਫਰਨੀਚਰ, ਉਹਦੇ ਬਾਹਰ ਵੀ ਕਾਫੀ ਸਮਾਨ ਰੱਖਿਆ ਗਿਆ ਹੈ।
ਇੱਧਰ ਬਾਹਰਲੀ ਸਾਈਡ ਤੁਹਾਨੂੰ ਦਿਖਾਵਾਂਗਾ, ਰੇਹੜੀਆਂ ਵੀ ਲੱਗੀਆਂ ਨੇ, ਇਲੀਗਲਸ ਲੱਗੀਆਂ ਹੋਈਆਂ ਨੇ। ਕਿਸ ਤਰੀਕੇ ਨਾਲ ਲਗਾਤਾਰ ਲੋਕ ਜਿਹੜੇ ਨੇ ਬਿਜ਼ਨਸ ਕਰਦੇ ਨੇ, ਰੋਡ ਤੇ ਹੀ ਬਿਜ਼ਨਸ ਕਰ ਰਹੇ। ਕਈਆਂ ਨੇ ਤਾਂ ਪੌੜੀਆਂ ਤੱਕ ਵੀ ਜਿਹੜੀ ਸੜਕ ਦੇ ਉੱਪਰ ਲਾਈਆਂ ਹੋਈਆਂ ਨੇ। ਦੇਖ ਸਕਦੇ ਹੋ, ਇੱਕ ਲੋਹੇ ਦੀ ਪੌੜੀ ਹੈ, ਬਿਲਕੁਲ ਰੋਡ ਤੋਂ ਉੱਪਰ ਜਾ ਰਹੀ ਹੈ। ਉੱਪਰ ਸ਼ਾਇਦ ਜਨਰੇਟਰ ਵਗੈਰਾ ਵੀ ਰੱਖਿਆ, ਕਾਫੀ ਕੁਝ ਰੱਖਿਆ। ਦੁਕਾਨ ਤਾਂ ਸ਼ਾਇਦ ਬੰਦ ਹੈ, ਲੇਕਿਨ ਉਸਨੇ ਵੀ ਸ਼ਾਇਦ ਇੱਕ ਕੁਲਚੇ ਛੋਲੇ ਵਾਲੇ ਨੂੰ ਜਿਹੜੀ ਰੇਹੜੀ ਜਿਹੜੀ ਹੈ ਉੱਥੇ ਲਗਾਉਣ ਦੀ ਜਗ੍ਹਾ ਕਿਰਾਏ ਤੇ ਦਿੱਤੀ ਹੋਵੇ। ਸੜਕ ਦੇ ਉੱਪਰ ਲੱਗੀਆਂ ਪੌੜੀਆਂ, ਲੋਹੇ ਦੀ ਪੌੜੀ ਹੈ, ਤਕਰੀਬਨ 5 ਤੋਂ 7 ਫੁੱਟ ਜਿਹੜੀ ਪੌੜੀ ਸੜਕ ਦੇ ਵਿਚਕਾਰ ਲੱਗੀ ਹੋਈ ਹੈ। ਲੋਕ ਦੇਖੋ ਕਿਸ ਤਰੀਕੇ ਨਾਲ ਪਰੇਸ਼ਾਨ ਹੁੰਦੇ ਨੇ। ਆ ਦੇਖ ਲਓ, ਇਹ ਲਾਈਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰਦੇ ਰਹੋ। ਤਹਿ ਬਜ਼ਾਰੀ ਦਾ ਜਿਹੜਾ ਮਹਿਕਮਾ ਸੁੱਤਾ ਪਿਆ, ਸ਼ਾਇਦ ਇਹ ਵੀਡੀਓ ਦੇਖ ਕੇ ਉਸ ਦੀਆਂ ਅੱਖਾਂ ਖੁੱਲ ਜਾਣ ਤੇ ਉਹ ਵੀ ਇੱਧਰ ਪਹੁੰਚੇ ਅਤੇ ਲੋਕਾਂ ਨੂੰ ਇਸ ਜਾਮ ਤੋਂ ਨਿਜਾਤ ਮਿਲ ਸਕੇ। ਧੰਨਵਾਦ ਜੀ।